ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਜੀ ਆਮ ਖਾਸ ਬਾਗ, ਜੋ ਕਿ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਸਥਿਤ ਹੈ ਨਾ। ਇਹ ਬਹੁਤ ਮਸ਼ਹੂਰ ਆ ਆਮ ਖਾਸ ਬਾਗ। ਇੱਥੇ ਪੰਜਾਬੀ ਫਿਲਮਾਂ ਬਣਦੀਆਂ ਨੇ ਤੇ ਗਾਣਿਆਂ ਦੀ ਸ਼ੂਟਿੰਗ ਵੀ ਹੁੰਦੀ ਹੈ। ਤੇ ਗਿੱਪੀ ਗਰੇਵਾਲ ਦੀ ਫਿਲਮ ਬਣੀ ਸੀਗੀ ਉਰੇ ਅਹ ਆਪਣੇ ਆਮ ਖਾਸ ਬਾਗ ਦੇ ਵਿੱਚ। ਤੇ ਇਤਫਾਕ ਨਾਲ ਅੱਜ ਵੀ ਇੱਥੇ ਗਾਣੇ ਦੀ ਸ਼ੂਟਿੰਗ ਚੱਲਦੀ ਹੈ, ਗਿੱਪੀ ਗਰੇਵਾਲ ਤੇ ਐਮੀ ਵਿਰਕ ਦੇ ਗਾਣੇ ਦੀ ਸ਼ੂਟਿੰਗ ਚੱਲ ਰਹੀ ਹੈ। ਆਜੋ ਲੈ ਕੇ ਚੱਲਦੇ ਹਾਂ ਤੁਹਾਨੂੰ ਅੱਗੇ, ਦਿਖਾਉਂਦੇ ਹਾਂ ਤੁਹਾਨੂੰ ਅੰਦਰ ਤੋਂ ਆਮ ਖਾਸ ਬਾਗ। ਆਹ ਸਾਹਮਣੇ ਜਿਹੜੀ ਤੁਸੀਂ ਇਮਾਰਤ ਦੇਖ ਰਹੇ ਹੋ ਨਾ, ਬਹੁਤ ਸੋਹਣੀ ਬਣੀ ਹੋਈ ਆ ਤੇ ਇਹਦੇ ਅੰਦਰ ਕਰਨ ਜਾ ਰਹੇ ਹਾਂ ਆਪਾਂ ਐਂਟਰੀ। ਆ ਬਣਿਆ ਹੋਇਆ ਸਾਹਮਣੇ ਗੇਟ। ਜਿਹੜੀ ਇਹ ਇਮਾਰਤ ਆ, ਇਹਦੇ ਅੰਦਰ ਹੀ ਗਿੱਪੀ ਗਰੇਵਾਲ ਦੀ ਫਿਲਮ ਦੀ ਸ਼ੂਟਿੰਗ ਹੋਈ ਸੀਗੀ। ਤੁਹਾਨੂੰ ਦਿਖਾਉਣਾ ਅੰਦਰ ਤੋਂ ਲਿਜਾ ਕੇ। ਆਹ ਬਿਲਡਿੰਗ ਆ ਦੇਖੋ, ਸਾਹਮਣੇ ਤੋਂ ਬਣੀ ਹੋਈ ਆ, ਬਹੁਤ ਸੋਹਣੀ ਬਿਲਡਿੰਗ ਬਣੀ ਹੋਈ ਆ। ਆਹ ਜਿਹੜਾ ਸਾਹਮਣੇ ਤੁਸੀਂ ਸੈਟਅਪ ਲੱਗਿਆ ਦੇਖ ਰਹੇ ਹੋ, ਇਹ ਗਾਣੇ ਦੀ ਸ਼ੂਟਿੰਗ ਹੋ ਰਹੀ ਹੈ, ਉਹਦਾ ਬਣਿਆ ਹੋਇਆ ਇਹ ਸੈੱਟ। ਤੇ ਆਹ ਦੇਖੋ ਤੁਸੀਂ, ਦਿਖਾਉਂਦੇ ਆ ਤੁਹਾਨੂੰ ਅੰਦਰ ਤੋਂ ਲਿਜਾ ਕੇ। ਬਹੁਤ ਸੋਹਣੀ ਬਣੀ ਹੋਈ ਆ, ਪੁਰਾਣੀ ਇਮਾਰਤ ਆ, ਇਸ ਲਈ ਤੁਹਾਨੂੰ ਅੰਦਰ ਤੋਂ ਦਿਖਾਉਂਦੇ ਆ ਲਿਜਾ ਕੇ, ਹਨਾ। ਆ ਸਾਹਮਣੇ ਤੁਸੀਂ ਗੇਟ ਦੇਖੋ ਕਿੰਨੇ ਸੋਹਣੇ ਬਣੇ ਨੇ, ਪੁਰਾਣੇ ਜ਼ਮਾਨੇ ਦੇ ਬਣੇ ਹੋਏ ਗੇਟ ਨੇ ਇਹ, ਬਹੁਤ ਸੋਹਣੇ ਲੱਗ ਰਹੇ ਨੇ। ਤੇ ਐਵੇਂ ਦੇ ਬਣੇ ਹੁੰਦੇ ਸੀਗੇ। ਇਹ ਮੇਨ ਦਰਵਾਜ਼ੇ ਦੇ ਉੱਪਰ ਬਣੇ ਹੋਏ ਗੇਟ ਨੇ, ਅੰਦਰ ਤੋਂ ਕੁਝ ਇਸ ਤਰ੍ਹਾਂ ਦੇ ਦਿਖਦੇ ਨੇ। ਆ ਸਾਹਮਣੇ ਦੇਖੋ ਤੁਸੀਂ, ਇਦਾਂ ਦੀਆਂ ਬਣੀਆਂ ਹੁੰਦੀਆਂ ਸੀਗੀਆਂ ਜਿਹੜੀਆਂ ਆਪਾਂ ਘਰਾਂ ਦੇ ਵਿੱਚ ਟਾਕੀਆਂ ਰੱਖਦੇ ਆ, ਇਦਾਂ ਦੀਆਂ ਬਣੀਆਂ ਹੁੰਦੀਆਂ ਸੀਗੀਆਂ। ਤੁਹਾਨੂੰ ਦਿਖਾਉਂਦੇ ਆ, ਦੇਖਦੇ ਰਹੋ ਆਪਣੀ ਵੀਡੀਓ ਦੇ ਵਿੱਚ ਬਣੇ ਰਹੋ, ਦਿਖਾਉਂਦੇ ਰਹਾਂਗੇ ਤੁਹਾਨੂੰ ਸਾਰਾ ਆਮ ਖਾਸ ਬਾਗ। ਤੇ ਆਹ ਦੇਖੋ ਇੱਥੋਂ ਥੋੜਾ ਜਿਹਾ ਐਵੇਂ ਦਾ ਬਾਹਰੇ ਦਾ ਦ੍ਰਿਸ਼ ਕੁਝ ਇਸ ਤਰ੍ਹਾਂ ਦਾ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਚੰਡੋਲ ਲੱਗੀ ਹੋਈ ਹੈ ਨਾ। ਤੇ ਇੱਥੇ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਗਾਣੇ ਦੀ ਸ਼ੂਟਿੰਗ ਚੱਲ ਰਹੀ ਆ। ਆ ਦੇਖੋ ਐਵੇਂ ਦਾ ਕੁਝ ਬਣੀ ਹੋਈ ਹੈ ਇਹ ਇਮਾਰਤ ਹੈ। ਹਾਂ, ਤੇ ਇੱਥੋਂ ਸਾਰਾ ਤੁਹਾਨੂੰ ਦਿਖਾਉਂਦੇ ਆ ਇਹ ਇਮਾਰਤ ਦਾ ਵਿਊ। ਤੇ ਆ ਜਾਂਦਾ ਸਾਹਮਣੇ ਅੱਗੇ ਬਣੀ ਹੋਈ ਬਿਲਡਿੰਗ ਦੇ ਵਿੱਚ ਰਸਤਾ ਹੈ ਨਾ। ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ। ਆਹੀ ਥਾਂ ਦੇ ਉੱਤੇ ਬਣੀ ਹੋਈ ਸੀ ਜਿਹੜੀ ਗਿੱਪੀ ਬਾਈ ਦੀ ਫਿਲਮ ਬਣੀ ਹੋਈ ਸੀ, ਹੈ ਨਾ। ਆ ਬਹੁਤ ਸੋਹਣਾ ਰਸਤਾ ਬਣਿਆ ਹੋਇਆ। ਤੇ ਇੱਧਰ ਆ ਜਿਹੜਾ ਸਾਰਾ ਤੁਸੀਂ ਦੇਖ ਸਕਦੇ ਹੋ, ਇਹ ਸ਼ੂਟਿੰਗ ਦਾ ਸਮਾਨ ਆ, ਹਨਾ। ਸ਼ੂਟਿੰਗ ਹੋਈ ਲੱਗਦੀ ਆ ਉਰੇ, ਜਿਵੇਂ ਕਬੱਡੀ ਖੇਡਣ ਦਾ ਕੁਝ ਹਿੱਸਾ ਦਿਖਾਇਆ ਹੁੰਦਾ ਉਹਨਾਂ ਨੇ ਆਪਣੀ ਗਾਣੇ ਦੇ ਵਿੱਚ। ਆਹ ਦੇਖ ਲਓ ਤੁਸੀਂ, ਸਾਹਮਣੇ ਬਣਿਆ ਹੋਇਆ ਕਬੱਡੀ ਦਾ ਗਰਾਊਂਡ, ਤੇ ਇੱਥੇ ਸ਼ਾਇਦ ਕਬੱਡੀ ਖੇਡਣ ਦਾ ਸ਼ੂਟ ਹੋਇਆ ਹੋਊ, ਹਨਾ ਵੀ, ਐਵੇਂ ਹੀ ਲੱਗਦਾ ਹਨਾ।
ਕਬੱਡੀ ਖੇਡਣ ਦਾ ਸ਼ਾਟ ਲਿਆ।
ਹਾਂ, ਤੇ ਆਹ ਉਹ ਸਾਹਮਣੇ ਜਾਂਦਾ ਜਿਹੜਾ ਆਹ ਰਸਤਾ, ਉਹ ਸਾਹਮਣੇ ਬਣੀ ਹੋਈ ਬਿਲਡਿੰਗ 'ਚ ਨੂੰ ਜਾਂਦਾ, ਉਹ ਵੀ ਤੁਹਾਨੂੰ ਦਿਖਾਉਂਦੇ ਆ ਲਵੇ ਤੋਂ ਜਾ ਕੇ। ਬਹੁਤ ਸੋਹਣੀ ਬਿਲਡਿੰਗ, ਪਿਆਰੀ ਬਿਲਡਿੰਗ ਬਣੀ ਹੋਈ ਆ, ਪੁਰਾਣੀ ਇਮਾਰਤ ਆ ਇਹ, ਹਨਾ, ਪੂਰੀ ਜਿਹੜੀ ਬਣੀ ਹੋਈ ਆ।
ਦੱਸਿਆ ਜਾਂਦਾ ਕਿ ਇਹ ਇਮਾਰਤ ਅਕਬਰ ਨੇ ਬਣਾਈ ਸੀਗੀ ਹਨਾ, ਤੇ ਉਹਨਾਂ ਦਾ ਰਾਜ ਬਹੁਤ ਫੈਲਿਆ ਹੋਇਆ ਸੀਗਾ, ਜਿਵੇਂ ਲਾਹੌਰ ਤੋਂ ਲੈ ਕੇ ਦਿੱਲੀ ਤੱਕ ਹਨਾ। ਜਦੋਂ ਲਾਹੌਰ ਤੋਂ ਦਿੱਲੀ ਜਾਂਦੇ ਹੁੰਦੇ ਸੀਗੇ ਤਾਂ ਰਸਤੇ ਦੇ ਵਿੱਚ ਇੱਥੇ ਰੁਕਦੇ ਹੁੰਦੇ ਸੀਗੇ, ਇਹ ਬਾਗ ਦੇ ਵਿੱਚ, ਆਮ ਖਾਸ ਬਾਗ ਉਹਨਾਂ ਨੇ ਰਸਤੇ ਦੇ ਵਿੱਚ ਰੁਕਣ ਦੇ ਲਈ ਬਣਾਇਆ ਹੋਇਆ ਸੀਗਾ। ਤੇ ਸ਼ਾਹਜਹਾਨ ਨੇ ਇਹਨੂੰ ਰੈਨੋਵੇਟ ਕਰਾਇਆ ਸੀਗਾ, ਜਾਣੀ ਕਿ ਦੁਬਾਰਾ ਤੋਂ ਇਹਦੀ ਮੁਰੰਮਤ ਕਰਵਾਈ ਸੀ। ਤੇ ਐਵੇਂ ਦੀ ਬਿਲਡਿੰਗ ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਬਣੀ ਹੋਈ। ਤੇ ਆਹ ਜਿਹੜੇ ਫੁਵਾਰੇ ਪੁਰਾਣੇ ਸਮਿਆਂ ਦੇ ਬਣੇ ਹੋਏ ਨੇ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਆਹ ਦੇਖੋ, ਬਹੁਤ ਸੋਹਣੀ ਲੱਗ ਰਹੀ ਹੈ ਬਿਲਡਿੰਗ। ਤੇ ਆਹ ਜਿਹੜੀ ਬਿਲਡਿੰਗ ਤੁਸੀਂ ਦੇਖ ਰਹੇ ਹੋ ਨਾ, ਇਹ ਵੀ ਆਮ ਖਾਸ ਬਾਗ ਦੇ ਵਿੱਚ ਬਣੀ ਹੋਈ ਆ, ਪਰ ਇੱਥੇ ਸਫਾਈ ਦਾ ਕੰਮ ਨਹੀਂ ਕੀਤਾ ਹੋਇਆ ਨਾ, ਤੇ ਬਹੁਤ ਘਾਹ ਉੱਗਿਆ ਹੋਇਆ ਇੱਥੇ। ਤੇ ਇੱਥੇ ਕੁਝ ਸਫਾਈ ਦਾ ਇੰਤਜ਼ਾਮ, ਪੁਖਤਾ ਇੰਤਜ਼ਾਮ ਨਹੀਂ ਕੀਤੇ ਹੋਏ। ਤੇ ਬਿਲਡਿੰਗ ਬਹੁਤ ਸੋਹਣੀ ਬਣੀ ਹੋਈ ਆ। ਤੇ ਹੌਲੀ ਹੌਲੀ ਇਹ ਬਿਲਡਿੰਗ ਨੇ ਤਕਰੀਬਨ ਫਿਰ ਖੰਡਰੇ ਬਣ ਜਾਂਦੀਆਂ ਹੁੰਦੀਆਂ ਨੇ ਇਸ ਤਰ੍ਹਾਂ ਦੀ ਬਿਲਡਿੰਗ। ਆਹ ਸਾਹਮਣੇ ਦੇਖ ਸਕਦੇ ਹੋ ਤੁਸੀਂ ਹਨਾ, ਬਹੁਤ ਸੋਹਣੀ ਬਣੀ ਹੋਈ ਆ, ਦੇਖੋ ਤੁਸੀਂ। ਤੇ ਇੱਥੇ ਤਕਰੀਬਨ ਤੁਸੀਂ ਦੇਖ ਹੀ ਸਕਦੇ ਹੋ ਬਹੁਤ ਜੰਗਲ ਜਿਹਾ ਘਾਹ ਉੱਗਿਆ ਪਿਆ। ਤੇ ਇੱਥੇ ਜਾਣੀ ਕਿ ਸਫਾਈ ਦਾ ਕੋਈ ਤਕਰੀਬਨ ਇੰਨੀ ਸਫਾਈ ਕੀਤੀ ਨਹੀਂ ਹੋਈ ਜਾਣੀ ਕਿ ਇੱਥੇ ਮੇਰੇ। ਤੇ ਆਹ ਸਾਹਮਣੇ ਇੱਥੇ ਬਣੀ ਹੋਈ ਸੀ ਗਿੱਪੀ ਗਰੇਵਾਲ ਦੀ ਫਿਲਮ, ਤੇ ਐਵੇਂ ਦਾ। ਤੇ ਉਹ ਸਾਹਮਣੇ ਬਣੀ ਹੋਈ ਹੈ, ਉਹ ਸਜਾਈ ਹੋਈ ਆ, ਉੱਥੇ ਚੱਲ ਰਹੀ ਆ ਸ਼ੂਟਿੰਗ ਗਾਣੇ ਦੀ। ਦਿਖਾਵਾਂਗੇ ਤੁਹਾਨੂੰ ਲਵੇ ਲਿਜਾ ਕੇ, ਜੇ ਉਹਨਾਂ ਨੇ ਵੀਡੀਓ ਬਣਾਉਣ ਦਿੱਤੀ ਤਾਂ ਜ਼ਰੂਰ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਇਸ ਤਰ੍ਹਾਂ ਦੀ ਬਿਲਡਿੰਗ ਆ, ਦੇਖੋ ਕਿੰਨੀ ਸ਼ਾਨਦਾਰ ਬਿਲਡਿੰਗ ਬਣੀ ਹੋਈ ਹੈ ਤੇ ਪੁਰਾਣੀ ਇਮਾਰਤ ਆ ਹਨਾ। ਆਹ ਜਿਹੜੀ ਤੁਸੀਂ ਦੇਖ ਰਹੇ ਹੋ ਬਿਲਡਿੰਗ ਹੈ ਨਾ, ਇਹ ਵੀ ਆਮ ਖਾਸ ਬਾਗ ਦਾ ਹੀ ਪਾਰਟ ਆ ਜਿਹੜਾ ਤੁਸੀਂ ਦੇਖ ਰਹੇ ਹੋ। ਤੇ ਆਹ ਸਾਹਮਣੇ ਜਿਹੜੀਆਂ ਜੀਪਾਂ ਖੜੀਆਂ ਨੇ ਨਾ, ਇਹਦੇ ਵਿੱਚ ਗਾਣੇ ਦੇ ਵਿੱਚ ਯੂਜ਼ ਕੀਤੀਆਂ ਜਾਣੀਆਂ ਨੇ ਆਹ ਸਾਰੀਆਂ ਜਿਹੜੀਆਂ ਜੀਪਾਂ ਤੁਸੀਂ ਦੇਖ ਸਕਦੇ ਹੋ, ਵਿਲੀ ਜੀਪਸ ਖੜੀਆਂ ਨੇ, ਆਹ ਵਿਲੀ ਜੀਪਾਂ ਖੜੀਆਂ ਨੇ ਸਾਰੀਆਂ। ਤੇ ਉਹ ਪਿੱਛੇ ਜਾਊਂਗਾ ਖੜਾ ਹਨਾ। ਤੇ ਆਹ ਇਮਾਰਤ ਆ ਜਿਹੜੀ ਸਾਰੀ ਆਮ ਖਾਸ ਬਾਗ ਦੀ ਉਹ ਆ। ਤੇ ਇੱਥੇ ਜਿਹੜੀਆਂ ਆਹ ਵਿਲ ਆਹ ਖੜੀਆਂ ਜੀਪਾਂ, ਇਹ ਸਾਰਾ ਗਾਣੇ ਦਾ ਪਾਰਟ ਨੇ ਹਨਾ। ਇਹ ਜਿਹੜੇ ਗਾਣੇ ਦੀ ਸ਼ੂਟ ਹੋ ਰਿਹਾ, ਇਹ ਗਾਣੇ ਦਾ ਪਾਰਟ ਨੇ। ਤੇ ਆਹ ਸਾਹਮਣੇ ਖੜਾ ਜਾਊਂਗਾ ਹਨਾ, ਤੇ ਆਹ ਖੜੀਆਂ ਨੇ ਜੀਪਾਂ। ਇਹ ਸਾਰਾ ਜਿਹੜਾ ਤਾਮਜਾਮ ਆ, ਇਹ ਗਾਣੇ ਦੀ ਸ਼ੂਟਿੰਗ ਦੇ ਲਈ ਹੋਇਆ ਹੋਇਆ ਹੈ ਨਾ। ਜਿਹੜਾ ਸਾਹਮਣੇ ਤੁਸੀਂ ਗੇਟ ਦੇਖ ਰਹੇ ਹੋ ਨਾ, ਇਹਦੇ ਅੰਦਰ ਸ਼ੂਟਿੰਗ ਚੱਲ ਰਹੀ ਹੈ ਨਾ ਗਾਣੇ ਦੀ, ਜਿਹੜਾ ਤੁਹਾਨੂੰ ਪਹਿਲਾਂ ਦੱਸਿਆ। ਤੇ ਇਹ ਸਾਰਾ ਖਾਣ ਪੀਣ ਦਾ ਪ੍ਰਬੰਧ ਕਰਿਆ ਹੋਇਆ, ਜਿਹੜੇ ਆਰਟਿਸਟ ਇਹਦੇ ਵਿੱਚ ਨੇ ਹਨਾ, ਸੌਂਗ ਦੇ ਵਿੱਚ ਕੰਮ ਕਰ ਰਹੇ ਨੇ, ਉਹਨਾਂ ਲਈ ਆਹ ਸਾਰਾ ਖਾਣੇ ਪੀਣੇ ਦਾ ਕਰਿਆ ਹੋਇਆ ਪ੍ਰਬੰਧ ਹੈ ਨਾ। ਆਹ ਬਾਈ ਜਿਹੜੇ ਸਾਰੇ ਤੁਸੀਂ ਦੇਖ ਸਕਦੇ ਹੋ ਨਾ, ਕੁੜਤੇ ਪਜਾਮਿਆਂ ਦੇ ਵਿੱਚ, ਪੱਗਾਂ ਦੇ ਵਿੱਚ, ਚਾਦਰਿਆਂ ਦੇ ਵਿੱਚ ਬੈਠੇ ਨੇ ਬਾਈ ਹਨਾ।
ਇਹ ਸਾਰੇ ਗਾਣੇ ਦਾ ਹੀ ਉਹ ਨੇ ਹਨਾ, ਗਾਣੇ ਦਾ ਪਾਰਟ ਨੇ ਇਹ ਬਾਈ, ਸਾਰੇ ਆਰਟਿਸਟ ਨੇ ਗਾਣੇ ਦੇ ਵਿੱਚ। ਤੇ ਐਵੇਂ ਦੀ ਬਿਲਡਿੰਗ ਬਣੀ ਹੋਈ ਹੈ ਇੱਥੇ।
ਘੈਂਟ ਗੱਲਬਾਤ ਆ ਬਾਈ, ਗਿੱਪੀ ਗਰੇਵਾਲ ਦਾ ਸ਼ੂਟ ਹੈਗਾ। ਖਾਣਾ ਐਨ ਪੂਰਾ ਟੌਪ ਦਾ ਮਿਲਿਆ ਯਾਰ,
ਫਸਟ ਕਲਾਸ ਬਾਬਾ ਜੀ ਐਨ।
ਠੀਕ ਆ, ਠੀਕ ਆ। ਤੇ ਆ ਬਾਈ ਗਾਣੇ ਦੇ ਵਿੱਚ ਹਨਾ ਸ਼ੂਟ ਤੇ ਆਏ ਹੋਏ ਨੇ ਬਾਈ ਇਹ ਵੀ ਨਾਲ ਦੇ, ਤੇ ਦੱਸ ਕੇ ਗਏ ਨੇ ਗਾਣੇ ਬਾਰੇ ਹਨਾ ਵੀ ਕਿਹਦਾ ਗਾਣਾ ਤੇ ਕਿਵੇਂ ਚੱਲ ਰਿਹਾ ਸ਼ੂਟ, ਖਾਣੇ ਪੀਣੇ ਬਾਰੇ ਸਾਰਾ ਦੱਸ ਕੇ ਗਏ ਨੇ ਬਾਈ ਹਨਾ। ਤੇ ਆ ਬਾਈ ਸਾਰੀ ਨੇ ਸ਼ੂਟ ਤੇ ਆਏ ਹੋਏ ਨੇ ਇਹ। ਤੇ ਐਵੇਂ ਦੀ ਬਿਲਡਿੰਗ ਹੈ ਇੱਥੋਂ ਕੁਛ ਇੱਥੋਂ ਕੁਛ ਇਸ ਤਰ੍ਹਾਂ ਦੀ ਦਿਖਦੀ ਹੈ ਬਿਲਡਿੰਗ ਹਨਾ। ਆ ਸਾਹਮਣੇ ਜਿਹੜੇ ਬਾਈ ਗਾਣੇ ਦੇ ਵਿੱਚ ਕੰਮ ਕਰ ਰਹੇ ਨੇ, ਸੋਹਣੇ ਲੱਗਦੇ ਨੇ ਹਨਾ, ਕੁੜਤੇ ਪਜਾਮੇ ਪਾਏ ਹੋਏ ਬਾਈਆਂ ਦੇ, ਵਿੱਚ ਬਾਈ ਚਾਦਰਾ ਲਾ ਕੇ ਵੀ ਬੈਠੇ ਨੇ। ਇਹ ਸਾਰਾ ਤੁਸੀਂ ਦੇਖ ਰਹੇ ਹੋ ਆਮ ਖਾਸ ਬਾਗ ਦਾ ਦ੍ਰਿਸ਼ ਆ ਤੇ ਇਸ ਤਰ੍ਹਾਂ ਦਾ ਬਣਿਆ ਹੋਇਆ ਇਹ ਆਮ ਖਾਸ ਬਾਗ, ਬਹੁਤ ਸੋਹਣਾ ਲੱਗ ਰਿਹਾ ਨਾ। ਅੰਬ ਦੇ ਦਰਖਤ ਤੁਸੀਂ ਦੇਖ ਸਕਦੇ ਹੋ, ਅੰਬੀਆਂ ਵੀ ਲੱਗੀਆਂ ਹੋਈਆਂ ਨੇ ਛੋਟੀਆਂ ਛੋਟੀਆਂ। ਹਾਂ, ਬਹੁਤ ਜ਼ਿਆਦਾ ਰੁੱਖ ਲੱਗੇ ਹੋਏ ਨੇ ਉਰੇ ਹਨਾ, ਬਹੁਤ ਸੋਹਣਾ ਲੱਗ ਰਿਹਾ ਹਨਾ। ਗਰਮੀ ਦੇ ਵਿੱਚ ਵੀ ਵਧੀਆ ਲੱਗ ਰਿਹਾ, ਜਾਣੀ ਕਿ ਗਰਮੀ ਫੀਲ ਘੱਟ ਹੁੰਦੀ ਹੈ ਉਰੇ ਜ਼ਿਆਦਾ ਦਰਖਤ ਹੋਣ ਕਰਕੇ। ਬਹੁਤ ਹਰਾ ਭਰਾ ਇਹ ਜਿਹੜਾ ਆਪਣਾ ਆਮ ਖਾਸ ਬਾਗ ਆ। ਤੇ ਅੱਗੇ ਲੈ ਕੇ ਚੱਲਦੇ ਹਾਂ ਤੁਹਾਨੂੰ, ਐਵੇਂ ਹੀ ਦਿਖਾਉਂਦੇ ਰਹਾਂਗੇ ਸਾਰਾ ਪੂਰਾ ਤੁਹਾਨੂੰ ਆਮ ਖਾਸ ਬਾਗ ਘੁਮਾਵਾਂਗੇ। ਤੇ ਬਣੇ ਰਹੋ ਵੀਡੀਓ ਦੇ ਵਿੱਚ, ਬਸ ਇੱਕ ਨੇ ਚੱਲਦੇ ਰਹਾਂਗੇ, ਦਿਖਾਉਂਦੇ ਰਹਾਂਗੇ ਤੁਹਾਨੂੰ। ਤੇ ਆਹ ਰਾਸਤੇ ਦੇ ਵਿੱਚ ਆਉਂਦੇ ਹੋਏ ਆਪਾਂ ਨੂੰ ਬਾਈ ਮਿਲੇ ਨੇ ਆਹ ਹਨਾ, ਤੇ ਇਹ ਬਾਗ ਦਾ ਠੇਕਾ ਲੈਂਦੇ ਨੇ ਉਰੇ। ਆ ਜਿਹੜਾ ਆਮ ਖਾਸ ਬਾਗ ਬਾਗ ਬਣਿਆ ਹੋਇਆ ਇੱਥੇ, ਇਹਨੂੰ ਇਹ ਪੂਰੇ ਨੂੰ ਠੇਕੇ ਤੇ ਲੈ ਲੈਂਦੇ ਨੇ। ਜਿਹੜੇ ਆ ਸਾਹਮਣੇ ਬਾਈ ਖੜੇ ਨੇ ਲੁਧਿਆਣੇ ਤੋਂ। ਕੀ ਨਾਮ ਆ ਬਾਈ ਜੀ ਆਪਣਾ?
ਨਸੀਮ।
ਨਸੀਮ ਨਾਮ ਆ ਬਾਈ ਜੀ, ਹੈਂ ਜੀ।
जी।
ਤੇ ਕਿੰਨੇ ਟਾਈਮ ਤੋਂ ਲੈ ਰਹੇ ਹੋ ਬਾਈ ਜੀ ਉਰੇ ਇਹ ਤੁਸੀਂ?
अब अब पहली बार लिया, लेकिन मेरे भरा ले बारह तेरह साल हो गए थे, दो हजार तेरह तो साढ़े दिए।
ਅੱਛਾ, ਠੀਕ ਹੈ ਜੀ।
हाँ जी।
ਤੇ ਇਹ ਬਾਈ ਹਨਾ ਆਹ ਸੋਟੀ ਲੈ ਕੇ ਹਾਕਾਂ ਮਾਰਦੇ ਨੇ ਆ ਪੰਛ। ਇਹ ਸਾਰੇ ਪੇੜ ਦੇ ਦਰਖਤ ਨੇ ਜਿਹੜੇ ਇਹਨਾਂ ਤੇ ਫਲ ਆਇਆ ਹੋਇਆ, ਅੰਬ ਹਨਾ, ਉਹ ਸਾਹਮਣੇ ਨਾਸਪਾਤੀਆਂ ਸਾਰਾ ਕੁਝ ਲੱਗਿਆ ਹੋਇਆ ਉਰੇ ਬਾਗ ਦੇ ਵਿੱਚ। ਤੇ ਇਹ ਪੰਛੀ ਜਦੋਂ ਫਲ ਖਰਾਬ ਕਰਦੇ ਨੇ, ਫਿਰ ਇਹ ਬਾਈ ਆਹ ਸੋਟੀ ਨਾਲ ਹਾਕ ਮਾਰ ਕੇ ਪੰਛੀਆਂ ਨੂੰ ਉਡਾਉਂਦੇ ਨੇ ਹਨਾ ਬਾਈ?
हाँ जी हाँ।
ਹਾਂ, ਹੋਰ ਜਾਣਕਾਰੀ ਲੈਣੇ ਆ ਬਾਈ ਤੋਂ ਆਪਾਂ ਨਾ ਥੋੜੀ ਬਹੁਤ, ਜਿੰਨਾ ਦੱਸਣਗੇ ਬਾਈ।
बोलो जी।
ਦੱਸੋ ਹੋਰ ਕੁਝ ਬਾਈ। ਜਿਹੜੀ ਆ ਸਾਹਮਣੇ ਬਾਈ ਜੀ ਬਿਲਡਿੰਗ ਬਣੀ ਹੋਈ ਆ ਆਹ ਸਾਹਮਣੇ,
जो नहाने दे ना वो है हमाम, इसमें बंदे हैं जो इधर ठहरे थे वे नहाए थे यहाँ पे।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
पीछे जड़ी हैगी गल वो कोठी हैगी, वो है उसमें वो है भूल भुलैया। हाँ, भूल भुलैया का ना हैगा, ਨਾਲ ਖੂਹ ਹੈਗਾ ਪਾਣੀ ਦਾ, ਉਹਦੇ ਸਾਰਾ ਕੁ ਪਾਣੀ ਉੱਥੇ ਹੀ ਆਉਂਦਾ।
ਠੀਕ ਆ, ਭੂਲ ਭੁਲਈਆ ਨਾਮ ਆਉਂਦਾ ਹਨਾ। ਠੀਕ ਆ, ਠੀਕ ਆ ਬਾਈ, ਠੀਕ ਆ, ਧੰਨਵਾਦ ਵੀਰੇ ਦੱਸਣ ਲਈ।
ਹਾਂਜੀ।
ਤੇ ਫਿਰ ਤੁਸੀਂ ਰਹਿੰਦੇ ਫਿਰ ਜਿੰਨਾ ਚਿਰ ਉਰੇ ਠੇਕਾ ਹੁੰਦਾ ਤੁਹਾਡਾ ਉਰੇ ਹੀ ਰਹਿੰਦੇ ਹੋ ਜਾਂ ਸਾਰਾ ਸਾਲ ਹੀ ਉਰੇ ਰਹਿੰਦੇ ਹੋ?
एक साल एक साल पूरे इधर ही रहूंगी तब तक ठहर कराएगा।
ਅੱ- ਠੀਕ ਹੈ, ਠੀਕ ਹੈ, ਠੀਕ ਹੈ।
हाँ जी हाँ जी।
ਜਾਣੀ ਕਿ ਤਕਰੀਬਨ ਹੁਣ ਬਾਰਾਂ ਤੇਰਾਂ ਸਾਲ ਹੋ ਗਏ ਤੁਹਾਡੇ ਕੋਲ ਹੀ ਹੈ ਇਹਦਾ ਠੇਕਾ ਨਾ, ਆਮ ਖਾਸ ਬਾਗ ਦਾ ਜੋ ਵੀ ਆ ਇੱਥੇ ਦੀ ਖੇਤੀਬਾੜੀ ਆ।
हाँ जी हाँ जी।
ਠੀਕ ਆ, ਠੀਕ ਆ, ਧੰਨਵਾਦ ਵੀਰੇ,
ਤੁਹਾਡੇ ਨਾਲ ਬਹੁਤ ਮਿਲ ਕੇ ਵਧੀਆ ਲੱਗਿਆ।
ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ ਵੀਰੇ।
ਠੀਕ ਹੈ, ਚੰਗਾ।
ਓਕੇ ਜੀ, ਧੰਨਵਾਦ।
ਜਿਹੜੀ ਆਹ ਸਾਹਮਣੇ ਤੁਸੀਂ ਬਿਲਡਿੰਗ ਦੇਖ ਰਹੇ ਹੋ ਨਾ, ਇਹਨੂੰ ਕਹਿੰਦੇ ਨੇ ਹਮਾਮ, ਉਹ ਬਾਈ ਦੇ ਦੱਸਣ ਅਨੁਸਾਰ ਹੈ ਨਾ। ਤੇ ਇਹਦੇ ਅੰਦਰ ਨਹਾਉਣ ਦੇ ਲਈ ਹੁੰਦਾ ਸੀ। ਇਹਦੇ ਲਈ ਸਾਰੇ ਜਿਹੜੇ ਆ ਬਣੇ ਹੋਏ ਨੇ ਬਾਥਰੂਮ ਹਨਾ, ਇਹਦੇ ਵਿੱਚ ਨਹਾਉਣ ਦੇ ਲਈ ਹੁੰਦੇ ਸੀ। ਆਜੋ ਤੁਹਾਨੂੰ ਦਿਖਾਉਂਦੇ ਆ ਅੰਦਰ ਤੋਂ ਲਿਜਾ ਕੇ ਹਨਾ। ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਬਣਿਆ ਹੋਇਆ ਕੁੰਡ ਤੇ ਇੱਥੇ ਪਾਣੀ ਆਉਂਦਾ ਹੁੰਦਾ ਸੀਗਾ ਖੂਹ ਤੋਂ ਨਹਾਉਣ ਦੇ ਲਈ। ਆਹ ਦੇਖ ਸਕਦੇ ਹੋ ਤੁਸੀਂ, ਪੂਰੀ ਅੰਦਰ ਤੋਂ ਬਣੀ ਹੋਈ ਬਿਲਡਿੰਗ ਆ। ਐਵੇਂ ਦੇ ਰੋਸ਼ਨਦਾਨ ਇਹਦੇ ਵਿੱਚ ਰੱਖੇ ਜਾਂਦੇ ਹੁੰਦੇ ਸੀਗੇ। ਤੇ ਆਹ ਜਿਹੜੇ ਸਾਹਮਣੇ ਦੀਵਾਰ ਦੇ ਵਿੱਚ ਆਹ ਬਣਾਈਆਂ ਹੋਈਆਂ ਨੇ ਹਨਾ, ਇਹਨਾਂ ਨੂੰ ਆਪਣੇ ਪੁਰਾਣੇ ਬਜ਼ੁਰਗ ਆਲੇ ਕਹਿੰਦੇ ਹੁੰਦੇ ਸੀਗੇ ਤੇ ਇਹ ਬਣੇ ਹੋਏ ਨੇ ਆਲੇ। ਜਿਹੜੇ ਆਹ ਤੁਸੀਂ ਅੰਦਰ ਤੋਂ ਦੇਖ ਰਹੇ ਹੋ ਨਾ, ਇਹ ਟਾਇਲਟ ਹੁੰਦੀ ਸੀਗੀ। ਆਹ ਉੱਪਰ ਰੱਖਿਆ ਹੋਇਆ ਇਹਦੇ ਮਗੋਰਾ, ਕਹਿਣ ਦਾ ਮਤਲਬ ਛੱਤ ਦੇ ਵਿੱਚ ਸੁਰਾਖ ਰੱਖਿਆ ਗਿਆ, ਉਹ ਜਿਹੜਾ ਸਾਹਮਣੇ ਤੁਸੀਂ ਦੇਖ ਸਕਦੇ ਹੋ। ਤੇ ਆਹ ਟਾਇਲਟ ਹੁੰਦੀਆਂ ਸੀਗੀਆਂ ਪੁਰਾਣੇ ਜ਼ਮਾਨੇ ਦੀਆਂ, ਜਿਹੜੇ ਰਾਜੇ ਯੂਜ਼ ਕਰਦੇ ਸੀਗੇ। ਤੇ ਐਵੇਂ ਦੇ ਬਣੇ ਹੋਏ ਨੇ ਇੱਥੇ ਸਾਰੇ ਨਹਾਉਣ ਦੇ ਲਈ। ਇਹ ਬਿਲਡਿੰਗ ਨੂੰ ਕਹਿੰਦੇ ਨੇ ਹਮਾਮ। ਹਮਾਮ ਦੇ ਵਿੱਚ ਨਹਾਉਣ ਦੇ ਲਈ ਐਵੇਂ ਦੇ ਵਾਸ਼ਰੂਮ ਬਣੇ ਹੋਏ ਸੀਗੇ। ਤੇ ਆਹ ਕੁੰਡ ਸੀਗਾ ਪਾਣੀ ਲੈ ਕੇ ਜਾਣ ਦੇ ਲਈ ਫਿਰ ਇੱਥੇ। ਤੇ ਉਹ ਬਣੇ ਹੋਏ ਨੇ ਰੋਸ਼ਨਦਾਨ ਹਨਾ। ਤੇ ਇਹਨਾਂ ਦਾ ਐਂਗਲ ਥੋੜਾ ਟੇਢਾ ਰੱਖਿਆ ਹੋਇਆ ਨਾ, ਤੇ ਬਹੁਤ ਸੋਹਣੀ ਹਵਾ ਆ ਰਹੀ ਆ ਅੱਜ ਵੀ, ਹੁਣ ਵੀ ਇੱਥੇ ਬਹੁਤ ਸੋਹਣੀ ਹਵਾ ਲੱਗ ਰਹੀ ਆ। ਤੇ ਜਦੋਂ ਅਸੀਂ ਇਹ ਬਿਲਡਿੰਗ ਦੇ ਵਿੱਚ ਘੁੰਮ ਰਹੇ ਹਾਂ, ਤੇ ਐਵੇਂ ਦੇ ਅੰਦਰ ਤੋਂ ਬਣੇ ਹੋਏ ਸੀਗੇ ਇਹ ਹਮਾਮ ਦੀ ਬਿਲਡਿੰਗ ਜਿਹੜੀ ਅੰਦਰ ਤੋਂ ਸੀਗੀ, ਐਵੇਂ ਦੀ ਬਣੀ ਹੋਈ ਆ ਹਨਾ। ਤੇ ਆਹ ਇੱਥੋਂ ਬਾਹਰ ਜਾਣ ਦੇ ਲਈ ਆ ਹਨਾ ਰਸਤਾ, ਆਹ ਦੇਖ ਸਕਦੇ ਹੋ ਤੁਸੀਂ। ਤੇ ਇਹ ਬਾਹਰ ਜਾਣ ਦੇ ਲਈ ਰਸਤਾ ਆਹ ਦੇਖੋ ਤੁਸੀਂ, ਇਹ ਆ ਜੀ ਪੂਰੀ ਬਿਲਡਿੰਗ। ਤੇ ਐਵੇਂ ਦੇ ਰੋਸ਼ਨਦਾਨ ਨੇ ਉੱਤੋਂ ਇਹਨਾਂ ਦਾ ਐਵੇਂ ਦੇ ਬਣੀ ਹੋਈ ਆ। ਬਹੁਤ ਸੋਹਣੀ ਘੈਂਟ ਬਣੀ ਹੋਈ ਬਿਲਡਿੰਗ ਆ ਨਾ, ਬਹੁਤ ਅੰਦਰ ਤੋਂ ਬਹੁਤ ਸ਼ਾਨਦਾਰ ਆ। ਤੇ ਪਰ ਇਹ ਬਹੁਤ ਸਮਾਂ ਹੋ ਗਿਆ ਨਾ ਇਹਨੂੰ ਬਣੇ ਨੂੰ। ਤੇ ਆਹ ਦੇਖ ਸਕਦੇ ਹੋ ਤੁਸੀਂ, ਐਵੇਂ ਦੀ ਖਰਾਬ ਹੋ ਚੁੱਕੀ ਹੈ ਇਹ। ਤੇ ਇਹਦਾ ਥੋੜਾ ਬਹੁਤ ਉਹ ਸਾਹਮਣੇ ਤੁਸੀਂ ਜਿਵੇਂ ਰੋਸ਼ਨਦਾਨ ਦੇ ਵਿੱਚ ਦੇਖ ਸਕਦੇ ਹੋ, ਇੱਟਾਂ ਕੁਛ ਇੱਟਾਂ ਗਿਰ ਚੁੱਕੀਆਂ ਨੇ ਉਹਦੇ ਵਿੱਚੋਂ ਹਨਾ। ਸਰਹੰਦੀ ਇੱਟ ਦੀ ਬਣੀ ਹੋਈ ਆ। ਸਾਡੇ ਇੱਧਰਲੇ ਏਰੀਏ 'ਚ, ਮਾਲਵੇ ਏਰੀਏ 'ਚ ਇਹ ਇੱਟਾਂ ਨੂੰ ਸਰਹੰਦੀ ਇੱਟਾਂ ਕਹਿੰਦੇ ਨੇ, ਜਿਨ੍ਹਾਂ ਦੀ ਇਹ ਬਣੀ ਹੋਈ ਆ ਹਨਾ। ਇਹ ਪੂਰੀ ਬਿਲਡਿੰਗ ਬਣੀ ਹੋਈ ਆ, ਪੁਰਾਣੇ ਜ਼ਮਾਨੇ ਦੀ ਬਿਲਡਿੰਗ ਬਣੀ ਹੋਈ ਆ। ਤੇ ਐਵੇਂ ਦੀ ਖਰਾਬ ਹੋ ਚੁੱਕੀ ਆ, ਦੇਖ ਲਓ ਤੁਸੀਂ ਅੰਦਰ ਤੋਂ। ਬਹੁਤ ਪੁਰਾਤਨ ਬਿਲਡਿੰਗ ਆ ਨਾ ਇਹ, ਇਸ ਲਈ ਆਹ ਦੇਖ ਸਕਦੇ ਹੋ ਤੁਸੀਂ ਜਿਵੇਂ ਆਹ ਆਹ ਦੇਖੋ, ਐਵੇਂ ਕਾਫੀ ਖਰਾਬ ਹੋ ਚੁੱਕੀ ਹੈ।
ਇਹਨਾਂ ਦੀ ਗਿਣਤੀ ਚਾਰ ਸੀ, ਚਾਰ ਨੇ।
ਜਿਹੜੇ ਇਹ ਤੁਸੀਂ ਹਮਾਮ ਦੇ ਵਿੱਚ ਦੇਖ ਰਹੇ ਹੋ ਹਨਾ ਬਣੇ ਹੋਏ ਨਹਾਉਣ ਦੇ ਲਈ ਇਸ਼ਨਾਨ ਘਰ ਬਣੇ ਹੋਏ ਨੇ, ਇਹਨਾਂ ਦੀ ਗਿਣਤੀ ਚਾਰ ਆ। ਚਾਰ ਇਸ਼ਨਾਨ ਘਰ ਬਣੇ ਹੋਏ ਨੇ ਇਹਦੇ ਅੰਦਰ ਹਨਾ, ਇਹ ਬਿਲਡਿੰਗ ਦੇ ਵਿੱਚ। ਚਲੋ ਆਜੋ ਲੈ ਕੇ ਚੱਲਦੇ ਹਾਂ ਤੁਹਾਨੂੰ ਅਗਲੀ ਬਿਲਡਿੰਗ ਦੇ ਕੋਲ ਹਨਾ, ਲੈ ਕੇ ਚੱਲਦੇ ਹਾਂ ਤੁਹਾਨੂੰ ਬੂਲ ਬੁਲਈਆ ਬਿਲਡਿੰਗ ਦੇ ਵਿੱਚ। ਉਹ ਬਾਈ ਜਿਹਦੇ ਨਾਲ ਆਪਾਂ ਨੇ ਤੁਹਾਡੀ ਗੱਲਬਾਤ ਕਰਾਈ ਸੀ, ਉਹਨੇ ਦੱਸਿਆ ਕਿ ਆਹ ਜਿਹੜੀ ਜਿਹਦੀ ਬਿਲਡਿੰਗ ਹੁਣ ਤੁਹਾਨੂੰ ਆਹ ਬਿਲਡਿੰਗ ਦੇ ਵਿੱਚ ਘੁਮਾਇਆ, ਇਹ ਹੈਗੀ ਆਪਣੀ ਹਮਾਮ। ਤੇ ਅੱਗੇ ਲੈ ਕੇ ਚੱਲਦੇ ਹਾਂ ਬੂਲ ਬੁਲਾਇਆ। ਤੇ ਆਹ ਸਾਹਮਣੇ ਬਾਹਰ ਬਣਾਇਆ ਹੋਇਆ ਇਹਨਾਂ ਨੇ ਵੱਡਾ, ਪਾਣੀ ਦੀ ਨਿਕਾਸੀ ਲਈ ਬਣਾਇਆ ਹੋਇਆ ਸੀਗਾ ਇਹ ਸਾਰਾ।
ਐਵੇਂ ਦੀਆਂ ਬਿਲਡਿੰਗਾਂ ਸੀਗੀਆਂ ਜਿਹੜੀਆਂ ਆਪਣੇ ਪੁਰਾਣੇ ਰਾਜੇ ਮਹਾਰਾਜੇ ਰਹਿੰਦੇ ਹੁੰਦੇ ਸੀ ਹਨਾ। ਤੇ ਲੈ ਕੇ ਚੱਲਦੇ ਆ ਤੁਹਾਨੂੰ ਆਪਣੀ ਅਗਲੀ ਬਿਲਡਿੰਗ ਦੇ ਲਵੇ ਹਨਾ, ਜਿਹੜੀ ਅੱਗੇ ਬਣੀ ਹੋਈ ਆ ਭੂਲ ਭੁਲਈਆ ਬਿਲਡਿੰਗ, ਉੱਥੇ ਲੈ ਕੇ ਚੱਲਦੇ ਆ, ਦਿਖਾਉਂਦੇ ਆ ਤੁਹਾਨੂੰ ਉੱਥੋਂ। ਤੇ ਆਹ ਜਿਹੜਾ ਸਾਹਮਣੇ ਸਾਰਾ ਬਾਗ ਬਣਿਆ ਹੋਇਆ, ਇੱਥੇ ਕਾਫੀ ਫਲ ਲੱਗੇ ਹੋਏ ਨੇ, ਜਿਵੇਂ ਆੜੂ ਆ ਸਾਹਮਣੇ, ਇੱਧਰ ਅਮਰੂਦ ਦੇ ਦਰਖਤ ਆ ਗਏ ਹਨਾ, ਅਮਰੂਦ ਦੇ ਦਰਖਤ ਆ ਗਏ ਤੇ ਆੜੂ, ਨਾਸਪਾਤੀਆਂ, ਇਹ ਸਾਰਾ ਲੱਗਿਆ ਹੋਇਆ, ਅੰਬ ਲੱਗੇ ਹੋਏ ਨੇ ਬਹੁਤ। ਉਹ ਜਿਹੜਾ ਉਹ ਬਾਈ ਸੀਗਾ, ਉਹਨਾਂ ਨੇ ਇਹ ਠੇਕੇ ਤੇ ਲਿਆ ਹੋਇਆ ਪੂਰਾ ਬਾਗ, ਤੇ ਉਹ ਦੱਸ ਰਿਹਾ ਸੀ ਬਾਈ ਹਨਾ, ਤੇ ਕਹਿੰਦਾ ਵੀ ਐਤਕੀ ਮੈਂ ਤਾਂ ਪਹਿਲੀ ਵਾਰ ਲਿਆ ਤੇ ਮੇਰੇ ਜਿਹੜੇ ਭਰਾ ਨੇ ਉਹ ਬਾਰਾਂ ਸਾਲ ਤੋਂ ਇੱਥੇ ਲੈ ਰਹੇ ਨੇ ਇਹਨਾਂ ਨੂੰ ਠੇਕੇ ਤੇ ਇਹ ਪੂਰੇ ਬਾਗ ਨੂੰ ਹਨਾ। ਆ ਦਿਖਾ ਦਿੰਦੇ ਆ ਤੁਹਾਨੂੰ ਲਵੇ ਤੋਂ ਬਾਗ। ਆਹ ਸਾਰਾ ਬਾਗ ਦਾ ਏਰੀਆ ਜੀ ਆਹ। ਬਹੁਤ ਫਲ ਲੱਗੇ ਹੋਏ ਨੇ ਇੱਥੇ। ਆਹ ਸਾਹਮਣੇ ਜਿਵੇਂ ਤੁਸੀਂ ਦੇਖ ਸਕਦੇ ਹੋ ਲੱਗੀਆਂ ਹੋਈਆਂ ਨੇ ਨਾਸਪਾਤੀਆਂ, ਤੁਹਾਨੂੰ ਦਿਖਾਉਂਦੇ ਆ ਜ਼ੂਮ ਕਰਕੇ। ਆਹ ਦੇਖੋ, ਆਹ ਲੱਗੀਆਂ ਹੋਈਆਂ ਨੇ ਨਾਸਪਾਤੀਆਂ। ਐਵੇਂ ਦਾ ਬਾਗ ਬਣਿਆ ਹੋਇਆ ਇੱਥੇ ਪੂਰਾ, ਬਹੁਤ ਸੋਹਣਾ ਬਣੇ ਹੋਏ ਨੇ, ਬਹੁਤ ਵਧੀਆ ਹਵਾ ਚੱਲਦੀ ਹੈ, ਯਾਨੀ ਕਿ ਇੱਥੇ ਗਰਮੀ ਮਹਿਸੂਸ ਘੱਟ ਹੁੰਦੀ ਹੈ। ਬਹੁਤ ਦਰਖਤ ਨੇ, ਬਹੁਤ ਹਰਿਆਲੀ ਹੈ ਉਰੇ। ਆਹ ਬਿਲਡਿੰਗ ਹੈ ਜੀ ਭੂਲ ਭੁਲਈਆ ਬਿਲਡਿੰਗ, ਤੇ ਲੈ ਕੇ ਚੱਲਦੇ ਆ ਤੁਹਾਨੂੰ ਇਸ ਬਿਲਡਿੰਗ ਦੇ ਅੰਦਰ ਹਨਾ। ਤੇ ਜਿਹੜਾ ਸਮਾਨ ਪਿਆ ਇੱਥੇ ਵੀ ਸ਼ੂਟਿੰਗ ਦਾ ਕੰਮ ਚੱਲਦਾ ਹਨਾ, ਆਹ ਸਾਰਾ ਸ਼ੂਟਿੰਗ ਦਾ ਸਮਾਨ ਹੈ ਜਿਹੜਾ ਉਰੇ ਪਿਆ। ਤੇ ਆਜੋ ਲੈ ਕੇ ਚੱਲਦੇ ਆ ਤੁਹਾਨੂੰ ਅੰਦਰ। ਐਵੇਂ ਦਾ ਅੰਦਰ ਤੋਂ ਬਣਿਆ ਹੋਇਆ ਇਹ ਭੂਲ ਭੁਲਈਆ ਬਿਲਡਿੰਗ ਦੇ ਅੰਦਰ ਦੀ ਇਸ ਤਰ੍ਹਾਂ ਬਣਿਆ ਹੋਇਆ। ਆ ਦੇ ਉਰੇ ਵੀ ਪਾਣੀ ਆਉਂਦਾ ਸੀ ਹਨਾ ਵੀ, ਐਵੇਂ ਹੀ ਲੱਗਦਾ। ਆ ਦੇਖ ਹਾਂ, ਆਹ ਜਿਹੜਾ ਦੇਖ ਸਕਦੇ ਹੋ ਤੁਸੀਂ, ਆਹ ਸਾਹਮਣੇ ਦੇਖ ਰਹੇ ਹੋ ਨਾ, ਉਹ ਸਾਹਮਣੇ ਉਹ ਪਾਣੀ ਆ ਕੇ ਆ ਆ ਉਰੇ ਬਹਿ ਕੇ ਆਹ ਕੁੰਡ ਦੇ ਵਿੱਚ ਆਉਂਦਾ ਸੀਗਾ ਨਾ।
ਪਾਣੀ ਵਾਸਤੇ ਕੁੰਡ ਬਣਿਆ।
ਆਹ ਦੇਖ ਸਕਦੇ ਹੋ। ਤੇ ਅੰਦਰ ਤੋਂ ਤੁਹਾਨੂੰ ਪੂਰੀ ਬਿਲਡਿੰਗ ਘੁਮਾਵਾਂਗੇ। ਇਹ ਐਵੇਂ ਦੀ ਬਣੀ ਹੋਈ ਆ, ਦੇਖੋ ਬਹੁਤ ਸੋਹਣੀ ਬਿਲਡਿੰਗ ਬਣੀ ਹੋਈ ਆ। ਤੇ ਆਹ ਇੱਥੋਂ ਬਾਹਰ ਦਾ ਦ੍ਰਿਸ਼। ਤੇ ਐਵੇਂ ਦੀ ਬਿਲਡਿੰਗ ਬਣੀ ਹੋਈ ਆ ਅੰਦਰ ਤੋਂ, ਬਹੁਤ ਸੋਹਣੀ ਬਣੀ ਹੋਈ ਆ। ਇਹ ਆ ਜੀ ਭੂਲ ਭੁਲਈਆ ਬਿਲਡਿੰਗ, ਦਿਖਾਉਂਦੇ ਆ ਪੂਰੀ ਤੁਹਾਨੂੰ ਅੰਦਰ ਤੋਂ ਲਿਜਾ ਕੇ। ਐਵੇਂ ਦੀ ਆ ਕੁਛ ਨਾ। ਆਹ ਸਾਹਮਣੇ ਬਣੇ ਹੋਏ ਨੇ ਰੋਸ਼ਨਦਾਨ ਇਹਦੇ ਵਿੱਚ। ਬਹੁਤ ਪੁਰਾਤਨ ਬਿਲਡਿੰਗ ਹੈ ਇਹ, ਪੁਰਾਤਨ ਇਮਾਰਤ ਬਣੀ ਹੋਈ ਆ ਬਹੁਤ ਇਹ। ਆਹ ਜਿਹੜਾ ਸਾਰਾ ਸਮਾਨ ਪਿਆ ਸਾਹਮਣੇ ਦੇਖ ਰਹੇ ਹੋ ਤੁਸੀਂ, ਇਹ ਸਾਰਾ ਸ਼ੂਟਿੰਗ ਦੇ ਲਈ ਆਇਆ ਹੋਇਆ ਹੋਵੇ, ਸ਼ੂਟਿੰਗ ਹੋ ਰਹੀ ਆ, ਉਹਦੇ ਲਈ ਵਰਤਿਆ ਗਿਆ ਇਹ ਸਮਾਨ।
ਜਿਹੜਾ ਆਹ ਦੇਖ ਸਕਦੇ ਹੋ ਤੁਸੀਂ, ਇਹ ਬਣਿਆ ਹੋਇਆ ਖੂਹ, ਬਹੁਤ ਵੱਡਾ ਖੂਹ ਬਣਿਆ ਹੋਇਆ ਇਹ। ਤੇ ਉਦੋਂ ਦਾ ਪੁਰਾਣਾ ਹਨਾ, ਪੁਰਾਣੇ ਸਮੇਂ ਦਾ ਬਣਿਆ ਹੋਇਆ ਖੂਹ ਆ। ਤੇ ਇਸ ਤਰ੍ਹਾਂ ਹੋ ਚੁੱਕੀ ਹੈ ਬਿਲਡਿੰਗ ਖਰਾਬ ਇਹ। ਆ ਜਿਹੜੀ ਉੱਤੇ ਛੱਤ ਬਣੀ ਹੋਈ ਸੀ ਤਕਰੀਬਨ ਅੱਧੀ ਕੁ ਡਿੱਗ ਚੁੱਕੀ ਆ। ਆ ਦੇਖ ਲਓ, ਇਸ ਤਰ੍ਹਾਂ ਹਨਾ ਹੋ ਚੁੱਕੀ ਹੈ ਖਰਾਬ। ਐਵੇਂ ਦੀ ਬਣੀ ਹੋਈ ਤੀ ਬਿਲਡਿੰਗ ਤੇ ਐਵੇਂ ਖਰਾਬ ਹੋ ਚੁੱਕੀ ਹੈ, ਐਵੇਂ ਢਹਿ ਗਈ ਥੋੜੀ ਜਿਹੀ ਇਹ। ਤੇ ਆ ਜਿਹੜੇ ਖੂਹ ਦੇ ਵਿੱਚ ਦਰਖਤ ਉੱਗ ਚੁੱਕਿਆ ਬਹੁਤ ਵੱਡਾ, ਤੇ ਇਹ ਸਾਰਾ ਆਲੇ ਦੁਆਲੇ ਖੂਹ ਦਾ ਹੋਆ। ਚਲੋ ਲੈ ਕੇ ਚੱਲਦੇ ਹਾਂ ਹੁਣ ਖੂਹ ਤੋਂ ਬਾਹਰ, ਤੁਹਾਨੂੰ ਹਨਾ ਦਿਖਾਉਂਦੇ ਆ ਬਾਹਰ ਦਾ ਦ੍ਰਿਸ਼ ਇੱਥੋਂ। ਤੇ ਐਵੇਂ ਪੁਰਾਣੇ ਸਮੇਂ ਦੇ ਵਿੱਚ ਵੀ ਇਦਾਂ ਦੀਆਂ ਪੌੜੀਆਂ ਬਣਾਈਆਂ ਹੁੰਦੀਆਂ, ਪੂਰੀਆਂ ਘਸ ਚੁੱਕੀਆਂ ਨੇ ਪੌੜੀਆਂ, ਇੱਟਾਂ ਘਸ ਚੁੱਕੀਆਂ ਨੇ। ਤੇ ਇੱਥੋਂ ਪਾਣੀ ਆਉਂਦਾ ਸੀਗਾ, ਆਹ ਦੇਖ ਸਕਦੇ ਹੋ ਤੁਸੀਂ, ਇੱਥੋਂ ਦੀ ਪਾਣੀ ਆਉਂਦਾ ਸੀਗਾ ਬਾਹਰ ਤੇ ਇੱਥੋਂ ਪਾਣੀ ਜਾਂਦਾ ਸੀਗਾ ਆਹ ਜਿਹੜੇ ਸਾਹਮਣੇ ਬਣੇ ਹੋਏ ਨੇ ਕੁੰਡ, ਇਹਨਾਂ ਵਿੱਚ। ਆਹ ਬਣੇ ਹੋਏ ਸੀਗੇ ਇੱਥੋਂ ਕੁੰਡ, ਇੱਕਣ ਸਟੈਪ ਬਾਈ ਸਟੈਪ ਪਾਣੀ ਜਾਂਦਾ ਸੀਗਾ ਨਾ ਬਾਹਰ, ਤੇ ਉਸ ਤੋਂ ਬਾਅਦ ਫਿਰ ਇੱਥੇ ਆਉਂਦਾ ਸੀਗਾ। ਤੇ ਇਹ ਤੋਂ ਬਾਅਦ ਫਿਰ ਹਨਾ ਜਿਹੜਾ ਪਾਣੀ ਜਾਂਦਾ ਸੀਗਾ ਆਹ ਖਾਲ ਦੇ ਵਿੱਚ ਜਾਂਦਾ ਸੀ, ਤੇ ਇੱਥੋਂ ਪਾਣੀ ਪੂਰਾ ਬਾਗ ਨੂੰ ਜਾਂਦਾ ਸੀਗਾ ਤੇ ਪੂਰੇ ਹਨਾ। ਪਰ ਦੇਖ ਲਓ ਇੰਨੇ ਪੁਰਾਣੇ ਸਮੇਂ ਦੇ ਵਿੱਚ ਵੀ ਜਿਹੜਾ ਆਪਣਾ ਨਿਕਾਸੀ, ਪਾਣੀ ਦੀ ਨਿਕਾਸੀ ਦਾ ਪ੍ਰਬੰਧ ਸੀਗਾ, ਬਹੁਤ ਸੁਚੱਜੇ ਢੰਗ ਨਾਲ ਕੀਤਾ ਹੋਇਆ ਸੀ, ਬਹੁਤ ਘੈਂਟ ਤਰੀਕੇ ਨਾਲ। ਆਹ ਖਾਲ ਦੇ ਵਿੱਚ ਦੀ ਪੂਰਾ ਜਿਹੜਾ ਆਹ ਬਾਗ ਬਣਿਆ ਹੋਇਆ, ਇਹਨੂੰ ਲੱਗਦਾ ਸੀ ਪਾਣੀ, ਤੇ ਪੂਰੇ ਮਹਿਲ ਦੇ ਵਿੱਚ ਇਸ ਤਰ੍ਹਾਂ ਪਾਣੀ ਵੰਡਿਆ ਜਾਂਦਾ ਸੀਗਾ। ਐਵੇਂ ਦੇ ਬਣੇ ਹੋਏ ਨੇ ਛੋਟੇ ਛੋਟੇ। ਪਹਿਲਾਂ ਖੂਹ ਦੇ ਵਿੱਚੋਂ ਪਾਣੀ ਆਉਂਦਾ ਸੀਗਾ ਐਵੇਂ ਦੇ ਤਲਾਬਾਂ 'ਚ, ਫਿਰ ਐਵੇਂ ਤੇ ਫਿਰ ਖਾਲ ਦੇ ਵਿੱਚ ਜਾ ਕੇ ਪੂਰੇ ਬਾਗ ਦਾ ਬਾਗ ਤੱਕ ਪਾਣੀ ਪਹੁੰਚਾਇਆ ਜਾਂਦਾ ਸੀ। ਤੇ ਜਿਹੜੇ ਆ ਇੱਕ ਆ ਸਾਹਮਣੇ ਆਪਣੇ ਬਿਲਡਿੰਗ ਬਣੀ ਹੋਈ ਆ, ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਆਹ ਜਿਹੜੀ ਸਾਹਮਣੇ ਬਣੀ ਹੋਈ ਆ, ਤੇ ਇਹ ਸਾਰੀ ਬਿਲਡਿੰਗ ਆ ਜਿਹੜੀ ਪੂਰੀ ਖੰਡਰ ਬਣ ਚੁੱਕੀ ਆ। ਇਹਨੂੰ ਵੀ ਤੁਹਾਨੂੰ ਅੰਦਰ ਤੋਂ ਲਿਜਾ ਕੇ ਦਿਖਾਵਾਂਗੇ ਹਨਾ। ਤਕਰੀਬਨ ਇਹ ਬਿਲਡਿੰਗ ਪੂਰੀ ਖੰਡਰ ਹੋ ਹੀ ਚੁੱਕੀ ਆ। ਲੈ ਕੇ ਚੱਲਦੇ ਆ ਤੁਹਾਨੂੰ ਇਹ ਬਿਲਡਿੰਗ ਦੇ ਅੰਦਰ। ਇਹ ਵੀ ਸੇਮ ਹੀ ਉਸੇ ਤਰ੍ਹਾਂ ਦੀ ਬਣੀ ਹੋਈ ਬਿਲਡਿੰਗ ਦੀ।
ਆਹ ਦੇਖ ਰਹੇ ਹੋ ਤੁਸੀਂ ਹਨਾ, ਪੂਰੀ ਟੁੱਟ ਚੁੱਕੀ ਆ ਤੇ ਬਹੁਤ ਸਮੇਂ ਪਹਿਲਾਂ ਦੀ ਬਣੀ ਹੋਈ ਸੀ ਹਨਾ ਇਹ, ਤਾਂ ਕਰਕੇ ਇਸ ਤਰ੍ਹਾਂ ਦਾ ਇਹਦਾ ਆਹ ਹਾਲ ਹੋ ਚੁੱਕਿਆ। ਤੇ ਇੱਧਰ ਚੱਲ ਰਿਹਾ ਸ਼ੂਟਿੰਗ ਦਾ ਕੰਮ ਪੂਰੇ, ਜਾਣੀ ਕਿ ਆਮ ਖਾਸ ਬਾਗ ਦੇ ਵਿੱਚ ਹੁਣ ਸ਼ੂਟਿੰਗ ਦਾ ਕੰਮ ਹੀ ਚੱਲ ਰਿਹਾ। ਤੇ ਇੱਧਰ ਵੀ ਬਾਈ ਸ਼ੂਟਿੰਗ ਵਾਲੀ ਬੈਠੇ ਨੇ ਹਨਾ। ਪੂਰਾ ਬਹੁਤ ਘੈਂਟ ਬਣਾਇਆ ਹੋਇਆ ਸੀ ਅੰਦਰ ਤੋਂ ਇਹ ਮਹਿਲ ਅਕਬਰ ਰਾਜੇ ਨੇ। ਤੇ ਆਹ ਸ਼ਾਇਦ ਮੈਨੂੰ ਐਂ ਲੱਗਦਾ ਵੀ ਇਹਦੇ ਅੰਦਰ ਆਉਣ ਲਈ ਸੁਰੰਗ ਬਣੀ ਹੋਈ ਸੀਗੀ ਆਹ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਇੱਕਣ ਹੁੰਦਾ ਸੀ ਨਾ, ਜਦੋਂ ਰਾਜੇ ਆਪਦੇ ਲਈ ਮਹਿਲ ਬਣਾਉਂਦੇ ਸੀਗੇ ਤਾਂ ਉਹਦੇ ਵਿੱਚ ਸੁਰੰਗਾਂ ਰੱਖਦੇ ਸੀਗੇ। ਜਿਵੇਂ ਕਈ ਵਾਰ ਕੋਈ ਇੱਕ ਰਾਜੇ ਨੇ ਦੂਜੇ ਰਾਜੇ ਤੇ ਹਮਲਾ ਕਰਤਾ ਤਾਂ ਅਚਾਨਕ ਹਮਲਾ ਹੋ ਜਾਂਦਾ ਸੀ ਨਾ, ਜਦੋਂ ਉਹ ਰਾਜਾ ਫਸ ਜਾਂਦਾ ਸੀ ਤਾਂ ਫਿਰ ਜਿਹੜੀਆਂ ਸੁਰੰਗਾਂ ਦੀਆਂ ਉਹਨਾਂ ਦੇ ਵਿੱਚ ਦੀ ਰਾਜੇ ਆਪਣਾ ਬਾਹਰ ਨਿਕਲ ਜਾਂਦੇ। ਜਦੋਂ ਉਹਨਾਂ ਤੇ ਕੋਈ ਹਮਲਾ ਹੋ ਜਾਂਦਾ ਸੀ ਤਾਂ ਸੁਰੰਗਾਂ ਦੇ ਵਿੱਚ ਦੀ, ਜਾਣੀ ਕਿ ਖੂਫੀਆ ਰਸਤੇ ਦੇ ਵਿੱਚ ਦੀ ਬਾਹਰ ਚਲੇ ਜਾਂਦੇ ਸੀਗੇ, ਆਪਣੇ ਮਹਿਲ ਚੋਂ ਭੱਜ ਜਾਂਦੇ, ਜਾਣੀ ਕਿ ਭਗੌੜੇ ਹੋ ਜਾਂਦੇ ਸੀਗੇ। ਮਹਿਲ ਚੋਂ ਭੱਜਣ ਦੇ ਲਈ ਖੂਫੀਆ ਰਸਤੇ ਬਣਾਏ ਹੁੰਦੇ ਸੀ ਹਨਾ। ਆਹ ਹੁਣ ਤੁਹਾਨੂੰ ਲੈ ਕੇ ਚੱਲਦੇ ਆਂ ਬਾਗ ਦੀ ਵੱਲ ਹਨਾ। ਇੱਧਰ ਬਾਗ ਦੇ ਅੰਦਰ ਲੈ ਕੇ ਚੱਲਦੇ ਆਂ ਤੁਹਾਨੂੰ। ਆਹ ਦੇਖ ਵੀ ਸਕਦੇ ਹੋ ਤੁਸੀਂ, ਆਹ ਸਾਹਮਣੇ ਅੰਬਾਂ ਦੇ ਬੂਟੇ ਲੱਗੇ ਹੋਏ ਨੇ ਆਪਣੇ ਸੱਜੇ ਹੱਥ, ਤੇ ਇੱਧਰ ਖੱਬੇ ਹੱਥ ਸਾਰੇ ਤਰ੍ਹਾਂ ਦੇ ਫਲ ਲੱਗੇ ਹੋਏ ਨੇ, ਜਿਵੇਂ ਨਾਸਪਾਤੀਆਂ, ਆੜੂ, ਸਾਰੇ ਤੁਹਾਨੂੰ ਦਿਖਾਉਂਦੇ ਆ ਵੀਡੀਓ ਦੇ ਵਿੱਚ ਆਪਣੀ ਹਨਾ। ਪੂਰਾ ਬਾਗ ਘੁਮਾਉਂਦੇ ਆ ਤੁਹਾਨੂੰ ਹੁਣ ਆਪਣੀ ਵੀਡੀਓ ਦੇ ਵਿੱਚ, ਬਣੇ ਰਹੋ ਬਸ ਵੀਡੀਓ ਦੇ ਵਿੱਚ, ਤੁਹਾਨੂੰ ਹਰ ਇੱਕ ਚੀਜ਼ ਦਿਖਾਵਾਂਗੇ। ਹਰ ਤਰ੍ਹਾਂ ਦੇ ਕਿਸਮ ਦੇ ਅੰਬ ਨੇ ਉਰੇ, ਦੁਸ਼ਹਿਰੀ, ਕਲਮੀ, ਹਰ ਤਰ੍ਹਾਂ ਦਾ ਅੰਬ ਮਿਲ ਜਾਂਦਾ ਉਰੇ। ਹਰ ਤਰ੍ਹਾਂ ਦੇ ਅੰਬ ਦੇ ਬੂਟੇ ਨੇ ਉਰੇ। ਤੁਹਾਨੂੰ ਅੰਦਰ ਤੋਂ ਹੀ ਦਿਖਾ ਰਹੇ ਹਾਂ ਆਪਾਂ ਬਾਗ। ਆਹ ਸਾਹਮਣੇ ਅੱਜ ਤੁਹਾਨੂੰ ਨਜ਼ਦੀਕ ਤੋਂ ਹੀ ਲਿਜਾ ਕੇ ਦਿਖਾਉਣਾ ਹਨਾ। ਆਹ ਦੇਖ ਸਕਦੇ ਹੋ, ਆਹ ਲੱਗਿਆ ਹੋਇਆ ਨਾਸਪਤੀਆਂ ਦਾ ਬੂਟਾ, ਬਹੁਤ ਜ਼ਿਆਦਾ ਫਲ ਆਇਆ ਹੋਇਆ ਇਹਨੂੰ।
ਹਾਂ, ਵਾਲੀ ਚਾਰ ਬਣ ਜਾਂਦੀ ਹੈ।
ਤੇ ਆਹ ਸਾਰਾ ਨਾਸਪਾਤੀਆਂ ਦੇ ਬੂਟੇ ਲੱਗੇ ਹੋਏ ਨੇ, ਤੇ ਆਹ ਬੱਗੂ ਗੋਸ਼ੇ ਦੇ ਨੇ, ਆਹ ਜਿਹੜਾ ਵੀਡੀਓ 'ਚ ਦੇਖ ਰਹੇ ਹੋ ਤੁਸੀਂ, ਆਹ ਨੇ ਬੱਗੂ ਗੋਸ਼ੇ ਦੇ। ਐਵੇਂ ਆ ਜਿਹੜਾ ਉੱਤੇ ਨੇ ਇਹ ਚੀਕੂ ਦਾ ਰੁੱਖ ਆ। ਇਹ ਸਾਰਾ ਬਣਿਆ ਹੋਇਆ ਬਾਗ। ਇਹ ਆ ਬਾਗ ਆਮ ਖਾਸ ਬਾਗ ਦੇ ਵਿੱਚ ਲੱਗੇ ਹੋਏ ਨੇ ਫਲਾਂ ਦੇ ਬੂਟੇ ਪੂਰੇ, ਤੇ ਬਹੁਤ ਤਰ੍ਹਾਂ ਦੇ ਬੂਟੇ ਲੱਗੇ ਹੋਏ ਨੇ ਉਰੇ, ਤੇ ਐਵੇਂ ਦੇ ਪੂਰੇ ਫਲ ਲੱਗੇ ਹੋਏ ਨੇ ਇੱਥੇ। ਇਹ ਸਾਰਾ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਆਮ ਖਾਸ ਬਾਗ ਦਾ ਦ੍ਰਿਸ਼ ਆ, ਅਤੇ ਉਹ ਨਾਸਪਾਤੀਆਂ ਲੱਗੀਆਂ ਹੋਈਆਂ ਨੇ ਨਾ।
ਤੇ ਆਹ ਜਿਹੜੇ ਉਰੇ ਦੇ ਮਾਲਕ ਨੇ, ਇਹ ਮਾਰ ਰਹੇ ਨੇ ਇੱਥੇ ਗੇੜਾ, ਤੇ ਪੰਛੀ ਬਹੁਤ ਜ਼ਿਆਦਾ ਖਰਾਬ ਕਰਦੇ ਨੇ ਇਹਨਾਂ ਦਾ ਫਲ, ਤੇ ਉਹਨਾਂ ਲਈ ਇਹ ਸੂਟੀਆਂ ਲੈ ਕੇ ਉਹਨਾਂ ਨੂੰ ਭਜਾਉਣ ਦੇ ਲਈ ਆਉਂਦੇ ਨੇ। ਆਹ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਆਹ ਲੱਗਿਆ ਹੋਇਆ ਕਲਮੀ ਅੰਬ। ਬਹੁਤ ਤਰ੍ਹਾਂ ਦੇ ਅੰਬ ਵੀ ਨੇ ਉਰੇ ਹਨਾ, ਜ਼ਿਆਦਾਤਰ ਅੰਬ ਨੇ ਉਰੇ, ਹਰ ਕਿਸਮ ਦਾ ਅੰਬ ਇੱਥੇ ਹੈਗਾ। ਇਸ ਤਰ੍ਹਾਂ ਆਵਾਜ਼ਾਂ ਲਗਾ ਕੇ ਇਹ ਪੰਛੀਆਂ ਨੂੰ ਉਡਾਉਂਦੇ ਨੇ। ਤੇ ਚਲੋ ਹੁਣ ਚੱਲਦੇ ਹਾਂ ਆਪਾਂ ਇੱਥੋਂ ਬਾਗ ਦੇ ਵਿੱਚੋਂ ਬਾਹਰ ਦੀ ਵੱਲ। ਅੱਜ ਆਪਾਂ ਪਹੁੰਚੇ ਸੀ ਸ੍ਰੀ ਫਤਿਹਗੜ੍ਹ ਸਾਹਿਬ, ਤੇ ਅੱਜ ਆਪਾਂ ਨੇ ਆਪਣੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਆਮ ਖਾਸ ਬਾਗ ਹੈ ਨਾ, ਤੇ ਦਿਖਾਈਆਂ ਇੱਥੇ ਦੀਆਂ ਖੂਬਸੂਰਤ ਥਾਵਾਂ, ਤੇ ਸਾਰਾ ਤੁਹਾਨੂੰ ਆਮ ਖਾਸ ਬਾਗ ਘੁਮਾਇਆ। ਤੇ ਮੈਨੂੰ ਲੱਗਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊ ਹਨਾ। ਤੇ ਆਪਣੀ ਵੀਡੀਓ ਤੇ ਲਾਈਕ ਕਰਿਓ, ਕਮੈਂਟ ਕਰਿਓ, ਤੇ ਆਪਣੇ ਯਾਰਾਂ ਨਾਲ ਕਰਿਓ, ਯਾਰਾਂ ਮਿੱਤਰਾਂ ਦੋਸਤਾਂ ਨਾਲ ਕਰਿਓ ਆਪਣੀ ਵੀਡੀਓ ਨੂੰ ਸ਼ੇਅਰ। ਤੇ ਆਪਣੀਆਂ ਨਵੀਆਂ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।